ਕਿ ਪੰਜ ਪਿਆਰੇ ਸਾਜ ਕੇ ਪੰਥ ਅੰਦਰ, ਹੀਰੇ ਲੱਭ ਲਏ ਵੱਡੀ ਭਰਮਾਰ ਵਿੱਚੋਂ, ਮੱਥਾ ਟੇਕਿਆ ਗੁਰਾਂ ਫਿਰ ਚੇਲਿਆਂ ਨੂੰ, ਐਸਾ ਵਿਖੇ ਨਾ ਕਿਤੇ ਸੰਸਾਰ ਵਿੱਚੋਂ। ਕਿਤੇ ਵੇਖਿਆ, ਕਿਤੇ ਵੇਖਿਆ ਸੰਗਤ ਜੀ ਕਿ ਕਿਸੇ ਗੁਰੂ ਨੇ ਆਪਣੇ ਚੇਲਿਆਂ ਨੂੰ ਮੱਥਾ ਟੇਕਿਆ ਹੋਵੇ? ਪੰਜ ਪਿਆਰੇ ਸਾਜ ਕੇ ਪੰਥ ਅੰਦਰ, ਹੀਰੇ ਲੱਭ ਲਏ ਵੱਡੀ ਭਰਮਾਰ ਵਿੱਚੋਂ, ਮੱਥਾ ਟੇਕਿਆ ਗੁਰਾਂ ਫਿਰ ਚੇਲਿਆਂ ਨੂੰ, ਐਸਾ ਵਿਖੇ ਨਾ ਕਿਤੇ ਸੰਸਾਰ ਵਿੱਚੋਂ। ਸਾਨੂੰ ਜਿਉਣ ਦਾ ਦਿੱਤਾ ਹੈ ਢੰਗ ਦਾਤਾ, ਹੋ ਕੱਢ ਸੁੱਟੀ ਬਿਮਾਰੀ ਬਿਮਾਰ ਵਿੱਚੋਂ, ਐਸੀ ਚੜ੍ਹਦੀ ਕਲਾ ਦਾ ਵੱਲ ਦੇ ਗਏ ਕਿ ਜਿੱਤ ਲੱਭਣੀ ਕਿਵੇਂ ਆ ਹਾਰ ਵਿੱਚੋਂ। ਗੁਰਾਂ ਆਖਿਆ khalsa ਰੂਪ ਮੇਰਾ, ਗੁਰਾਂ ਆਖਿਆ khalsa ਰੂਪ ਮੇਰਾ, ਰਹੂ ਵਾਖੇ ਲੱਖ ਹਜ਼ਾਰ ਵਿੱਚੋਂ, ਫਤਿਹ ਕਰਨ ਲਈ khalsa ਜ਼ਾਲਮਾਂ ਨੂੰ, ਹੋਇਆ ਪ੍ਰਗਟ ਖੰਡੇ ਦੀ ਧਾਰ ਵਿੱਚੋਂ, ਹੋਇਆ ਪ੍ਰਗਟ ਖੰਡੇ ਦੀ ਧਾਰ ਵਿੱਚੋਂ।